Tajpur Road ਦੇ ਨਿਵਾਸੀ ਜਿਹੜੇ ਪਿੰਡ ਨਾਲ ਲੱਗਦੇ ਪਿੰਡ ਮਾਰਕੀਟ ਵਾਲੇ ਸਾਰੇ ਭਰਾ ਹੈ, ਤੁਸੀਂ ਦੇਖ ਰਹੇ ਹੋ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਸ ਰੋਡ ਦੀ ਮੰਗ ਸੀ।
ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਉਹ ਕਹਿ ਰਹੇ ਨੇ ਵੀ ਕੋਈ ਵੀ ਸੜਕ, ਕੋਈ ਗਲੀ ਕੋਈ ਕੱਚੀ ਨਹੀਂ ਰਹੂਗੀ।
ਕੀਤੀ ਗਈ। ਸੋ ਪੂਰੇ ਹਲਕੇ ਨੂੰ ਅੱਜ ਮੁਬਾਰਕਬਾਦ ਵੀ ਹੈ ਤੇ ਪੂਰੇ ਹਲਕੇ ਵੱਲੋਂ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ। ਦੇਖੋ, ਅਸੀਂ ਪਹਿਲੇ ਦਿਨ ਤੋਂ ਹੀ ਜਦੋਂ ਅਸੀਂ ਲੋਕਾਂ ਕੋਲ ਜਾਂਦੇ ਹੁੰਦੇ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ ਦਿਓ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ, ਅਸੀਂ ਪੰਜਾਬ ਦਾ ਵਿਕਾਸ ਕਰਾਵਾਂਗੇ, ਪੰਜਾਬ ਨੂੰ ਭ੍ਰਿਸ਼ਟਾਚਾਰ ਖਤਮ ਕਰਾਂਗੇ, ਵਿਕਾਸ ਦੇ ਕੰਮਾਂ ਦੀ ਸਕੂਲ ਐਜੂਕੇਸ਼ਨ ਦੇ ਉੱਤੇ ਕ੍ਰਾਂਤੀ ਲਿਆਵਾਂਗੇ।
ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਲੋਕਾਂ ਦੀ ਪਹਿਲ ਦੇ ਆਧਾਰ ਤੇ ਇਹਨਾਂ ਨੇ ਸੋਚਿਆ। 92 ਸੀਗੀਆਂ, 102 ਪਲੱਸ ਹੋਣਗੀਆਂ।
ਇਹਨਾਂ ਨੇ ਵਾਅਦਾ ਕੀਤਾ ਸੀ ਕਿ ਇਹ ਬਹੁਤ ਜਲਦੀ ਜਿਹੜੀ ਸੜਕ ਬਣਾਵਾਂਗੇ। ਸੋ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੇ 3 ਕਰੋੜ 31 ਲੱਖ ਰੁਪਏ ਦਿੱਤਾ ਤੇ ਕੰਮ ਦੀ ਸ਼ੁਰੂਆਤ ਹੋਈ।
ਸਰ, ਅੱਜ Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਵੱਡਾ ਤੋਹਫਾ ਜਿਹੜਾ ਮਿਲਣ ਜਾ ਰਿਹਾ। ਤਾਂ ਲੁਧਿਆਣਾ ਦੇ ਤਾਜਪੁਰ ਰੋਡ ਤੋਂ ਦੱਸਦੇ ਕਿ ਸੈਂਟਰਲ ਜੇਲ੍ਹ ਤੋਂ ਟੱਪਣ ਤੋਂ ਬਾਅਦ ਜਿਹੜੀ ਤਾਜਪੁਰ ਰੋਡ ਹੈ, ਪਿੰਡ ਖਾਂਸੀ ਕਲਾਂ ਵੱਲ ਨੂੰ ਜਾਣ ਵਾਲੀ ਸੜਕ ਦੇ ਵਿੱਚ ਜਿਹੜੀ ਹਾਲਤ ਹੈ, ਉਹ ਹਾਲਤ ਜਿਹੜੀ ਉਹ ਖਸਤਾ ਸੀਗੀ। ਸੋ ਉਸ ਰੋਡ ਨੂੰ ਹੁਣ ਉਹਦੀ ਰੋਡ ਦੀ ਜਿਹੜੀ ਹੈ ਗ੍ਰਾਂਟ ਪਾਸ ਹੋਈ ਹੈ। ਸੋ ਦੱਸ ਦਈਏ ਕਿ 3.5 ਕਰੋੜ ਰੁਪਈਆ ਜਿਹੜਾ ਲੱਗਿਆ ਹੋਇਆ। ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਜਿਹੜਾ ਅੱਜ ਉਦਘਾਟਨ ਵੀ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਕਿ ਉਸ ਇਲਾਕੇ ਦੇ ਵਿੱਚ ਉਹਨਾਂ ਨੂੰ ਜਿਹੜੇ ਸਰੋਪੇ ਵੀ ਪਾਏ ਜਾ ਰਹੇ ਨੇ। ਸੋ ਲੋਕ ਵੀ ਧੰਨਵਾਦੀ ਨੇ ਕਿਤੇ ਨਾ ਕਿਤੇ। ਸੋ ਗੱਲਬਾਤ ਵੀ ਕਰ ਲੈਂਦੇ। ਸਰ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ, ਮੇਰੇ ਭਰਾਵਾਂ ਦਾ, ਜਿਹੜੇ ਮੀਡੀਆ ਵਾਲੇ ਵੀਰ ਸਾਰੇ ਆਏ। ਸੋ ਇਹ ਅੱਜ ਤਾਜਪੁਰ ਰੋਡ ਦੇ ਨਿਵਾਸੀ ਜਿਹੜੇ ਪਿੰਡ ਨਾਲ ਲੱਗਦੇ ਪਿੰਡ ਮਾਰਕੀਟ ਵਾਲੇ ਸਾਰੇ ਭਰਾ ਹੈ, ਤੁਸੀਂ ਦੇਖ ਰਹੇ ਹੋ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਸ ਰੋਡ ਦੀ ਮੰਗ ਸੀ, ਬਹੁਤ ਬੁਰਾ ਹਾਲ ਸੀ। ਸੋ ਮੈਂ ਜਦੋਂ ਇਸ ਹਲਕੇ ਦੀ ਇਸ ਰੋਡ ਦੀ ਫਰਿਆਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਲੈ ਕੇ ਗਿਆ, ਸੋ ਉਹਨਾਂ ਨੇ 3 ਕਰੋੜ 31 ਲੱਖ ਦੀ ਜਿਹੜੀ ਇਹ ਗ੍ਰਾਂਟ ਦਿੱਤੀ ਹੈ ਸਾਨੂੰ ਤੇ ਰੋਡ ਦਾ ਅੱਜ ਕੰਮ ਦੀ ਸ਼ੁਰੂਆਤ ਕੀਤੀ ਗਈ। ਸੋ ਪੂਰੇ ਹਲਕੇ ਨੂੰ ਅੱਜ ਮੁਬਾਰਕਬਾਦ ਵੀ ਹੈ ਤੇ ਪੂਰੇ ਹਲਕੇ ਵੱਲੋਂ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ।
ਇੱਕ ਪਾਸੇ ਸਰ ਲੋਕਾਂ ਨੇ ਆਸ ਛੱਡ ਚੁੱਕੇ ਸੀਗੇ ਵੀ ਇਹ ਸੜਕ ਜਿਹੜੀ ਬਣੂਗੀ, ਤੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਸੁਪਨੇ ਜਿਹੜੇ ਉਹਨਾਂ ਦੇ ਸਾਕਾਰ ਹੁੰਦੇ ਨਜ਼ਰ ਆ ਰਹੇ ਨੇ। ਇਹ ਸੜਕ ਕਿੰਨੀ ਕੁ ਚੌੜੀ ਬਣੂਗੀ?
ਦੇਖੋ, ਅਸੀਂ ਪਹਿਲੇ ਦਿਨ ਤੋਂ ਹੀ ਜਦੋਂ ਅਸੀਂ ਲੋਕਾਂ ਕੋਲ ਜਾਂਦੇ ਹੁੰਦੇ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ ਦਿਓ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ, ਅਸੀਂ ਪੰਜਾਬ ਦਾ ਵਿਕਾਸ ਕਰਾਵਾਂਗੇ, ਪੰਜਾਬ ਨੂੰ ਭ੍ਰਿਸ਼ਟਾਚਾਰ ਖਤਮ ਕਰਾਂਗੇ, ਵਿਕਾਸ ਦੇ ਕੰਮਾਂ ਦੀ ਸਕੂਲ ਐਜੂਕੇਸ਼ਨ ਦੇ ਉੱਤੇ ਕ੍ਰਾਂਤੀ ਲਿਆਵਾਂਗੇ, ਸੋ ਭ੍ਰਿਸ਼ਟਾਚਾਰ ਨੂੰ ਖਾਤਮਾ ਕਰਾਂਗੇ, ਨਸ਼ਾ ਤਸਕਰਾਂ ਦੀ ਮੁਕਤੀ ਕਰਾਂਗੇ। ਸੋ ਸਾਰੇ ਕੰਮਾਂ ਦੇ ਉੱਤੇ ਦੇਖੋ ਕੰਮ ਚੱਲ ਰਿਹਾ, ਪੂਰੀ ਤੇਜ਼ੀ ਨਾਲ ਚੱਲ ਰਿਹਾ, ਰਾਕਟ ਦੀ ਸਪੀਡ ਤੇ ਕੰਮ ਹੋ ਰਿਹਾ, ਪੰਜਾਬ ਬਦਲਦਾ ਪੰਜਾਬ ਬਣ ਰਿਹਾ। ਸੋ ਲੋਕਾਂ ਦੀਆਂ ਉਮੀਦਾਂ ਸੀ, ਅਸੀਂ ਤੇ ਪਹਿਲੇ ਦਿਨ ਤੋਂ ਜਿਵੇਂ ਵੱਡੇ ਵੱਡੇ ਕੰਮ ਸੀ, ਰਾਹੋਂ ਰੋਡ ਦੀ ਸੜਕ ਸੀ, ਗੁਰਦੁਆਰਾ ਕਟਾਣਾ ਸਾਹਿਬ ਦੀ ਸੜਕ ਸੀ, ਹੋਰ ਬੇਅੰਤ ਸੜਕਾਂ ਹਲਕੇ 'ਚ ਕਰਾਈਆਂ, 470 ਕਰੋੜ ਰੁਪਈਆ ਆਪਣੇ ਹਲਕੇ 'ਚ ਲਿਆ ਕੇ ਲਵਾਇਆ। ਸੋ ਇਹ ਅੱਜ ਵੀ ਜਿਹੜਾ ਇੱਕ ਕਰੋੜ, ਮਤਲਬ 3 ਕਰੋੜ 31 ਲੱਖ ਦਾ ਕੰਮ ਅਸੀਂ ਤਾਜਪੁਰ ਰੋਡ ਤੇ ਉਦਘਾਟਨ ਕੀਤਾ ਤੇ ਇੱਕ ਉਦਘਾਟਨ ਅੱਜ ਮੈਂ ਮਲੇਰਕੋਟਲਾ ਰੋਡ ਤੇ ਜੋ ਮਿਸਿੰਗ ਰੋਡ ਸੀਗੀ, ਜਿਹੜਾ ਸਵਾ 31 ਕਰੋੜ ਦਾ ਕੰਮ ਮੈਂ ਤੇ ਐਮਪੀ ਸੰਜੀਵ ਅਰੋੜਾ ਜੀ ਨੇ ਉਦਘਾਟਨ ਕੀਤਾ। ਸੋ ਕਰੋੜਾਂ ਰੁਪਏ ਦੇ ਕੰਮ ਜਿਹੜੇ ਆ ਪੰਜਾਬ ਦੇ ਵਿੱਚ ਹੋ ਰਹੇ, ਉਦਘਾਟਨ ਹੋ ਰਹੇ ਆ। ਸੋ ਸਾਡੀ ਸਰਕਾਰ ਕਦੀ ਵੀ ਅੱਜ ਤੱਕ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਆ। ਪੁਰਾਣੀਆਂ ਸਰਕਾਰਾਂ 'ਚ ਆਪਾਂ ਦੇਖਦੇ ਹੁੰਦੇ ਸੀ ਕਿ ਉਹ ਕਹਿੰਦੇ ਹੁੰਦੇ ਸੀ ਖਜ਼ਾਨਾ ਖਾਲੀ ਹੈ, ਪਰ ਸਾਡੀ ਸਰਕਾਰ ਹਮੇਸ਼ਾ ਹੀ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰ ਰਹੀ ਹੈ ਤੇ ਕਰਦੇ ਰਵਾਂਗੇ।
ਸਰ, ਤਕਰੀਬਨ ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਇਹ ਸੜਕ ਜਿਹੜੀ ਖਰਾਬ ਹੈ? ਪਿਛਲੀ ਸਰਕਾਰਾਂ ਦੀ ਅਗਰ ਕਾਂਗਰਸ ਦੀ ਗੱਲ ਕਰੀਏ ਤਾਂ ਉਸ ਤੋਂ ਪਹਿਲੇ ਤੇ ਕਦੋਂ ਦਾ ਦੇਖ?
ਮੈਂ 15 ਸਾਲ ਤੋਂ ਖੁਦ ਦੇਖ ਰਿਹਾ ਕਿ ਬਹੁਤ ਬੁਰਾ ਹਾਲ ਹੈ, ਤੇ ਜਦੋਂ ਮੈਂ ਐਮਐਲਏ ਇਸ ਲੋਕਾਂ ਨੇ ਸੇਵਾਦਾਰ ਬਣਾਇਆ ਸੀ ਸਾਹਨੇਵਾਲ ਦਾ, ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਇਹ ਬਹੁਤ ਜਲਦੀ ਜਿਹੜੀ ਸੜਕ ਬਣਾਵਾਂਗੇ। ਸੋ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ 3 ਕਰੋੜ 31 ਲੱਖ ਰੁਪਏ ਦਿੱਤਾ ਤੇ ਕੰਮ ਦੀ ਸ਼ੁਰੂਆਤ ਹੈ।
ਸਰ, ਅੱਜ ਨੀਂਹ ਪੱਥਰ ਰੱਖ ਦਿੱਤਾ ਗਿਆ, ਕੰਮ ਕਦੋਂ ਤੋਂ ਸ਼ੁਰੂ ਹੋਊਗਾ ਸੜਕ?
ਕੰਮ ਅੱਜ ਤੋਂ ਹੀ ਸਟਾਰਟ ਹੋ ਗਿਆ ਜੀ, ਸਵੇਰੇ ਸਟਾਰਟ ਹੋ ਜਾਊਗਾ ਤੇ 5 ਮਹੀਨੇ ਦੇ ਵਿੱਚ ਇਹ ਕੰਪਲੀਟ ਕਰਨ ਦਾ ਵੀ ਹੁਕਮ ਦਿੱਤਾ ਗਿਆ ਕਿ ਅਸੀਂ 5 ਮਹੀਨੇ ਦਿੱਤਾ, ਸ਼ਾਇਦ 3 ਮਹੀਨੇ 'ਚ ਖਤਮ ਹੋ ਜਾਏ।
ਅੱਜ ਸੜਕ ਦਾ ਉਦਘਾਟਨ ਕੀਤਾ ਗਿਆ ਪਿੱਛੇ ਤਾਜਪੁਰ ਰੋਡ ਤੇ, ਤੇ ਉਸ ਤੋਂ ਬਾਅਦ ਹੋਰ ਕੀ ਕੀ ਅੱਗੇ ਜਿਹੜੀ ਸੋਚ ਕੀ ਹੈ?
ਅਗਲੀ ਜਿਹੜੀ ਸੋਚ ਆ, ਦਿਨ ਬਰ ਦਿਨ ਸੀਐਮ ਸਾਹਿਬ ਦਾ ਹੁਕਮ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਉਹ ਕਹਿ ਰਹੇ ਨੇ ਵੀ ਕੋਈ ਵੀ ਸੜਕ, ਕੋਈ ਗਲੀ, ਕੋਈ ਕੱਚੀ ਨਹੀਂ ਰਹੂਗੀ। ਦਿਨ ਪਰ ਦਿਨ ਜਿੰਨੇ ਵੀ ਕੰਮ ਆ ਥੋੜ੍ਹੀ ਜਿਹੀ ਤੇਜ਼ੀ ਨਾਲ ਕੰਮ ਹੋਣਗੇ, ਸਾਰੇ ਕੰਮ ਹੋਣਗੇ, ਕਿਸੇ ਦਾ ਕੋਈ ਕੰਮ ਰਹੂਗਾ। ਮੈਂ ਅੱਜ ਤਾਜਪੁਰ ਰੋਡ ਦਾ ਇਹਨਾਂ ਸਾਰੇ ਪਿੰਡਾਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ, ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਕੈਬਨਿਟ ਮਿਨਿਸਟਰ ਆ ਸਾਡੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਲੋਕਾਂ ਦੀ ਪਹਿਲ ਦੇ ਆਧਾਰ ਤੇ ਇਹਨਾਂ ਨੇ ਸੋਚਿਆ ਤੇ ਇਹ ਜਿਹੜੀ ਸੜਕ ਆ ਅੱਜ ਇਹਨਾਂ ਨੇ ਸ਼ੁਰੂ ਕਰਵਾਈ ਆ। ਮੈਂ ਇਹਨਾਂ ਦਾ ਆਪ ਦੇ ਵੱਲੋਂ, ਸਾਰਾ ਇਲਾਕਾ ਨਿਵਾਸੀਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੋਕਾਂ ਨੂੰ ਕੀ ਮੈਸੇਜ ਹੈ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕੀ ਮੈਸੇਜ?
ਲੋਕਾਂ ਦੇ ਸਾਰੇ ਕੰਮ ਹੋ ਰਹੇ ਨੇ, ਲੋਕ ਖੁਸ਼ ਨੇ ਸਾਡੀਆਂ ਨੀਤੀਆਂ ਤੋਂ। ਸਕੂਲ ਵੱਲੋਂ ਵਿਦਿਆਰਥੀ ਆ, ਲੋਕ ਪ੍ਰਾਈਵੇਟ ਸਕੂਲਾਂ ਚੋਂ ਹਟਾ ਹਟਾ ਕੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਲਾ ਰਹੇ ਨੇ। ਦਿਨ ਬਰ ਦਿਨ ਵਧੀਆ ਹੋ ਰਿਹਾ। ਜੋ ਉਮੀਦਾਂ ਤੇ ਖਰੇ ਉਤਰਾਂਗੇ, ਜੋ ਕਿਹਾ ਪੂਰਾ ਕਰਾਂਗੇ, ਕਰ ਰਹੇ ਹਾਂ, ਕਰਾਂਗੇ।
ਆਉਣ ਵਾਲਾ 2027 ਦਾ ਸਮਾਂ ਕਿੱਦਾਂ ਦਾ ਲੱਗ ਰਿਹਾ ਹੈ?
ਜੋ 22 ਦਾ ਸੀਗਾ ਉਹ 27 ਦਾ ਹੋਊਗਾ। 92 ਸੀਗੀਆਂ, 102 ਪਲੱਸ ਹੋਣਗੀਆਂ। ਓਕੇ, ਧੰਨਵਾਦ ਜੀ।
ਮੰਤਰੀ ਸਾਹਿਬ ਵੱਲੋਂ ਜਿਹੜਾ ਦਿੱਤਾ ਗਿਆ, ਤਾਂ ਦੂਜੇ ਪਾਸੇ ਅਗਰ ਲੋਕਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ 3 ਕਰੋੜ 31 ਲੱਖ ਰੁਪਏ ਦੀ ਲਾਗਤ ਲਗਾ ਕੇ ਤਾਜਪੁਰ ਰੋਡ ਦਾ ਜਿਹੜਾ ਉਦਘਾਟਨ ਅੱਜ ਕੀਤਾ ਗਿਆ, ਤਾਂ ਉਹ ਸੜਕ ਜਿਹੜੀ ਹੈ ਜਲਦ ਤੋਂ ਜਲਦ ਜਿਹੜੀ ਕੰਪਲੀਟ ਹੋਊਗੀ ਤਾਂ ਲੋਕਾਂ ਨੂੰ ਵੱਡਾ ਤੋਹਫਾ ਜਿਹੜਾ ਮਿਲੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਸੇਦੇ ਦੇ ਨਾਲ। ਧੰਨਵਾਦ।